ਵੇਖਦੀ ਆ ਮੰਮੀ ਨਾਲ ਗੱਲ ਕਰਕੇ ਕੀ ਕਹਿੰਦੇ ਆ, ਹਜੇ ਪਤਾ ਨਹੀਂ ਜਾਣ ਦੇਣਾ ਉਹਨਾਂ ਨੇ ਕਿ ਨਹੀਂ ਜਾਣ ਦੇਣਾ।
ਜਾਣ ਦੇਣਾ, ਕੋਈ ਗੱਲ ਨਹੀਂ, ਆਪਾਂ ਕਿਹੜਾ ਕਦੀ ਗਏ ਆ, ਕਿਤੇ ਕਿਤੇ ਜਾਂਦੇ ਹਾਂ ਆਪਾਂ।
ਸ਼ਹਿਰ ਵੱਲੋਂ ਉਹਨਾਂ ਨੇ ਕਹਿਣਾ ਤੂੰ ਸ਼ਹਿਰੋਂ ਕੀ ਲਿਆਉਣਾ, ਸੂਟ ਤੇ ਤੇਰੇ ਕੋਲ ਹੈਗੇ ਆ ਤੇ ਫਿਰ।
ਉਹ ਕੋਈ ਗੱਲ ਨਹੀਂ, ਕੁਝ ਨਹੀਂ ਕਹਿੰਦੇ। ਕਹਿੰਦੀ ਮੰਮੀ ਇੱਕ ਸੂਟ ਲੈ ਕੇ ਆਉਣਾ ਵਾ ਤੇ ਕੱਲ੍ਹ ਆਪਾਂ ਉੱਥੇ ਹੀ ਜਾਣਾ ਵਾ, ਦੱਸ ਦੇ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਦੱਸ ਦਿੰਦੀ ਆ।
ਉਹ ਕਹਿਣਗੇ ਮੈਂ ਗੱਲ ਕਰ ਲੂੰਗਾ। ਹਾਂ, ਇੱਥੋਂ ਜ਼ਿਆਦਾ ਮਿਲਦੀ ਇੱਥੋਂ।
ਵਧੀਆ ਹੋ ਗਈ ਆ। ਆ ਇੱਥੋਂ ਥੋੜੀ ਗੱਡੀ ਆ। ਚੱਲ ਕੋਈ ਗੱਲ ਨਹੀਂ, ਫਿਰ ਕੀ ਕਰਨਾ ਫਿਰ।
ਹਾਂਜੀ। ਤੇ ਮੇਰੀ ਗੱਲ ਸੁਣਿਓ, ਅਸੀਂ ਸ਼ਹਿਰ ਜਾਣਾ ਸੀ, ਸਮਾਨ ਲੈਣਾ ਸੀ ਸੰਦੀਪ ਦਾ ਮਾੜਾ ਮੋਟਾ, ਉਹ ਕਿਤੇ ਮੰਮੀ ਵੱਲ ਗਈ ਹੋਣੀ ਆ, ਮੰਮੀ ਤੇ ਮਨਾ ਕਰੀ ਜਾਣ ਡੇ ਆ।
ਹਾਂ। ਅੱਛਾ। ਅੱਛਾ। ਮੰਮੀ ਕਹਿੰਦੀ ਆ।
ਉਹ ਤੁਹਾਨੂੰ ਪਤਾ ਹੈਗਾ ਉਹਨਾਂ ਦਾ ਵੀ ਨਹੀਂ ਜਾਣਾ।
ਚੱਲ ਰਮਨ ਨਵੀਂ ਸਵੀਂ ਹੈਗੀ ਆ, ਕੁੜੀਆਂ ਦੇ ਸੌ ਰੀਝਾਂ ਹੁੰਦੀਆਂ ਵਾ, ਕਿਹੜੀ ਗੱਲ ਵਾ।
ਤੇ ਕਿਹੜੀ ਰੀਝ ਨਹੀਂ ਕੀਤੀ? ਸਭ ਕੁਝ ਤਾਂ ਲੈ ਕੇ ਦਿੱਤਾ ਸੀਗਾ, ਉਹੀ ਸਿਰ ਤੇ।
ਉੱਪਰ ਆ ਕੇ ਬਹਿ ਗਏ ਤੁਸੀਂ?
ਕੌਣ ਬੈਠਾ ਸੀ ਧੁੱਪੇ ਹੁਣ।
ਅੱਛਾ ਅੱਛਾ।
ਹਾਂਜੀ।
ਮੈਂ ਵੀ ਤੁਹਾਡੇ ਵੱਲ ਆਈ ਸੀ, ਮੰਮੀ ਦਾ ਫੋਨ ਆਇਆ ਸੀ, ਨਾਲੇ ਹਾਲ ਚਾਲ ਪੁੱਛਣ ਡੇ ਸੀ ਤੇ ਨਾਲੇ ਪੁੱਛਣ ਡੇ ਸੀ ਕਿ ਬਾਹਰ ਦਾ ਕੰਮ ਬਣਿਆ ਕਿ ਨਹੀਂ ਹਜੇ।
ਹਾਂਜੀ ਹਾਂਜੀ। ਅੱਛਾ। ਅੱਛਾ। ਦੱਸ ਦੇਣਾ ਇਹਨੂੰ, ਡਾਕੂਮੈਂਟ ਦੇ ਆਏ ਆ।
ਦੱਸ ਦਿੱਤਾ ਸੀ ਮੈਂ ਉਹਨਾਂ ਨੂੰ, ਮੈਂ ਕਿਹਾ ਗਏ ਸੀ ਇੱਕ ਦਿਨ ਤੇ ਦੇ ਆਏ ਆ।
ਅੱਛਾ।
ਫਿਰ ਸਾਰਿਆਂ ਵੱਲੋਂ ਪੁੱਛਣ ਲੱਗ ਪਏ ਤੇ ਨਾਲੇ ਕਹਿਣ ਡੇ ਸੀ ਆਉਣ ਵੱਲੋਂ ਕਿ ਕਦੋਂ ਆਉਣਾ ਤੁਸੀਂ।
ਠੀਕ ਆ।
ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਪੁੱਛ ਕੇ ਫਿਰ ਦੱਸ ਦਿੰਦੀ ਹਾਂ।
ਚੱਲੀਏ ਸ਼ਾਮਾਂ ਨੂੰ?
ਨਹੀਂ, ਅੱਜ ਨਹੀਂ ਜਾਣਾ ਸ਼ਾਮ ਨੂੰ, ਪਹਿਲਾਂ ਅੱਜ ਚੱਲੀਏ ਸ਼ਹਿਰ,
ਹੂੰ। ਸਮਾਨ ਲਿਆਉਣਾ ਕੋਈ?
ਸਮਾਨ ਲਿਆਉਣ ਵਾਲਾ ਥੋੜ੍ਹਾ ਜਿਹਾ। ਮੇਰਾ ਇਰਾਦਾ ਸੂਟ ਲੈ ਆਵਾਂ, ਨਾਲੇ ਪਾਉਣ ਨੂੰ ਹੈ ਨਹੀਂ ਸੂਟ ਕੋਈ ਵੀ, ਤੇ ਰੈਡੀਮੇਡ ਹੀ ਲੈ ਆਉਂਦੇ ਆ, ਸਵਾਉਣ ਨਾਲੋਂ ਚੰਗਾ ਸੀਨੇ ਵੀ ਦੇਵਾਂਗੇ, ਪੈਸੇ ਦੇਣੇ ਉੱਥੇ।
ਅੱਛਾ। ਕੋਈ ਗੱਲ ਨਹੀਂ, ਲੈ ਆਉਂਦੇ ਆ। ਵੇਖ ਲੈ, ਮਰਜ਼ੀ ਹੈ ਤੇਰੀ।
ਆਹ ਜਾ ਕੇ ਵੇਖ ਲੈਂਦੇ ਆ, ਜਿਹੜਾ ਸਹੀ ਲੱਗੂਗਾ ਫਿਰ ਵੇਖ ਲਾਂਗੇ। ਸੀਨ ਨੂੰ ਵੀ ਉਹਨੇ ਕਿੰਨੇ ਦਿਨ ਲਾ ਦੇਣੇ, ਚਾਰ ਪੰਜ ਦਿਨ ਲਾ ਦੇਣੇ ਫਿਰ।
ਹੈਂ। ਆਹੋ, ਇਹ ਤਾਂ ਗੱਲ ਹੈਗੀ, ਕੋਈ ਗੱਲ ਨਹੀਂ, ਰੈਡੀਮੇਡ ਹੀ ਲਿਆਵਾਂਗੇ।
ਤੇ ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸਣੀ ਸੀ, ਮੰਮੀ ਨੂੰ ਦੱਸ ਕੇ ਜਾਣਾ ਹੁਣ, ਜੇ ਚੁੱਪ ਕਰਕੇ ਚੱਲ ਗਏ ਨਾ ਤਾਂ ਵੀ ਮੰਮੀ ਨੇ ਰੌਲਾ ਪਾਉਣਾ ਫਿਰ।
ਹਾਂਜੀ। ਨਹੀਂ ਨਹੀਂ, ਦੱਸ ਦਾਂਗੇ, ਕੋਈ ਗੱਲ ਨੀ। ਮੰਮੀ ਨੂੰ ਨਾ ਅੱਜ ਹੀ ਦੱਸ ਦੇ, ਮੰਮੀ ਕੱਲ੍ਹ ਆਪਾਂ ਜਾਣਾ ਵਾ, ਹੁਣ ਚੱਲੇ ਆਪਾਂ ਸ਼ਹਿਰ, ਮੈਂ ਸੂਟ ਲੈ ਕੇ ਆਉਣਾ।
ਵੇਖਦੀ ਆ ਮੰਮੀ ਨਾਲ ਗੱਲ ਕਰਕੇ ਕੀ ਕਹਿੰਦੇ ਆ, ਹਜੇ ਪਤਾ ਨਹੀਂ ਜਾਣ ਦੇਣਾ ਉਹਨਾਂ ਨੇ ਕਿ ਨਹੀਂ ਜਾਣ ਦੇਣਾ।
ਜਾਣ ਦੇਣਾ, ਕੋਈ ਗੱਲ ਨਹੀਂ, ਆਪਾਂ ਕਿਹੜਾ ਕਦੀ ਗਏ ਆ, ਕਿਤੇ ਕਿਤੇ ਜਾਂਦੇ ਹਾਂ ਆਪਾਂ।
ਸ਼ਹਿਰ ਵੱਲੋਂ ਉਹਨਾਂ ਨੇ ਕਹਿਣਾ ਤੂੰ ਸ਼ਹਿਰੋਂ ਕੀ ਲਿਆਉਣਾ, ਸੂਟ ਤੇ ਤੇਰੇ ਕੋਲ ਹੈਗੇ ਆ ਤੇ ਫਿਰ।
ਉਹ ਕੋਈ ਗੱਲ ਨਹੀਂ, ਕੁਝ ਨਹੀਂ ਕਹਿੰਦੇ। ਕਹਿੰਦੀ ਮੰਮੀ ਇੱਕ ਸੂਟ ਲੈ ਕੇ ਆਉਣਾ ਵਾ ਤੇ ਕੱਲ੍ਹ ਆਪਾਂ ਉੱਥੇ ਜਾਣਾ ਵਾ, ਦੱਸ ਦੇ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਦੱਸ ਦਿੰਦੀ ਆ।
ਉਹ ਕਹਿਣਗੇ ਮੈਂ ਗੱਲ ਕਰ ਲੂੰਗਾ।
ਠੀਕ ਆ।
ਠੀਕ ਆ। ਉਹਦਾ ਕਰਨ ਠੀਕ ਠਾਕ ਹੀ?
ਆਹੋ, ਕਰਨ ਠੀਕ ਠਾਕ ਸੀ,
ਚਲੋ ਵਧੀਆ, ਚੱਲੀ ਜਾਂਦਾ ਵਧੀਆ ਕੰਮ ਨਾ।
ਵਧੀਆ ਚੱਲਣ ਡਿਆ। ਤੇ ਮੰਮੀ ਸਗੋਂ ਮੈਂ ਉਹਨਾਂ ਨੂੰ ਕਹਿਣੀ, ਮੈਂ ਕਿਹਾ ਤੁਸੀਂ ਆ ਜਾਓ, ਕਹਿੰਦੇ ਨਹੀਂ ਹੁਣ ਤੁਸੀਂ ਆਓ, ਅਸੀਂ ਤੇ ਹੋ ਗਏ ਇੱਕ ਵਾਰੀ।
ਚਲੋ ਵਧੀਆ। ਨਹੀਂ, ਕੋਈ ਗੱਲ ਨਹੀਂ, ਉਹ ਤਾਂ ਹੋ ਗਿਆ ਸੀ, ਹੁਣ ਆਪਾਂ ਜਾਈਏ ਹਨਾ।
ਹਾਂਜੀ ਹਾਂਜੀ।
ਠੀਕ ਹੈ ਨਾ, ਇਹ ਉਹ ਆਏ ਆ, ਪਤਾ ਹੁੰਦਾ ਬੰਦੇ ਨੂੰ ਹਨਾ।
ਹਾਂਜੀ, ਇਹ ਤੇ ਗੱਲ ਹੈ ਵਾ। ਚੱਲ ਫਿਰ ਆ ਜਾਓ, ਮੈਂ ਮੰਮੀ ਨਾਲ ਗੱਲ ਕਰਦੀ ਕੀ ਕਹਿੰਦੇ ਆ।
ਕਰ ਲੈ ਗੱਲ ਤੂੰ, ਕੋਈ ਗੱਲ
ਹਾਂਜੀ।
ਨੀ। ਚੱਲ ਇਹ ਆ ਜੀ ਕਰਦਾ ਹੀ ਇਹਦਾ ਵਿਚਾਰੀ ਦਾ ਮਿਲਣ ਨੂੰ, ਕੋਈ ਗੱਲ ਨਹੀਂ, ਕੱਲ੍ਹ ਨੂੰ ਜਾ ਕੇ ਤੇ ਹੋ ਕੇ ਆਉਂਦੇ ਆ।
ਲੈ ਦੱਸ, ਆ ਨਾ ਸਾਰਾ ਹੀ ਚੁੱਲ੍ਹਾ ਟੁੱਟ ਗਿਆ ਵਾ। ਮਿਸਤਰੀ ਲੱਗੇ ਸੀ, ਕਦੀ ਰੇਤ ਸੁੱਟ, ਕਦੀ ਬਾਲਟਾ ਸੁੱਟ। ਮੇਰਾ ਇਰਾਦਾ ਵਾ ਇਹਨੂੰ ਵੇਲੇ ਕੁ ਵੇਲੇ ਨਾ ਮਿੱਟੀ ਬਾਹਰੋਂ ਮੁੰਡਿਆਂ ਕੋਲ ਮੰਗਾ ਕੇ ਤੇ ਲਾਉਂਦੀ ਆ। ਕਿਤੇ ਖੋਆ ਖਾਵਾ ਬੰਦਾ ਬੰਦਾ ਨਾ ਚੀਜ਼ ਕੋਈ ਉੱਤੇ ਬਣਾ ਲੈਂਦਾ ਵਾ, ਚਾਰ ਪ੍ਰਾਹੁਣੇ ਆਏ ਹੁਣ ਲੋਹ ਰੱਖ ਕੇ ਫੁਲਕੇ ਹੀ ਲਾ ਲੈਂਦਾ ਵਾ। ਏਦਾਂ ਕਰਦੀ ਆ, ਲਵਲੀ ਨੂੰ ਆਨੀ ਆ ਵੀ ਮੈਨੂੰ ਥੋੜੀ ਜਿਹੀ ਮਿੱਟੀ ਬਾਹਰੋਂ ਲਿਆ ਦੀ ਤੇ ਮਲ ਕੇ ਨਾ ਤੇ ਲਾ ਹੀ ਦਿੰਨੀ ਆ ਇਹਨੂੰ।
ਵੇਖਾਂ ਕਿੱਦਾਂ ਖਲਾਰਾ ਪਿਆ ਵਾ ਅੰਤਰਾ ਲਾਗੇ ਛਾਗੇ। ਚੱਲ ਵੇਖਾਂ ਰੋਟੀ ਪਾਣੀ ਦਾ ਵੀ
ਮੰਮੀ ਇੱਥੇ ਕੀ ਕਰਨ ਦੇ ਤੁਸੀਂ?
ਕਰਨਾ ਕੀ ਪੁੱਤ, ਚੁੱਲ੍ਹੇ ਵੱਲ ਵੇਖਣ ਡਈ ਹਾਂ। ਮੈਂ ਕਿਹਾ ਮਿੱਟੀ ਲਾਉਂਦੀ ਆ ਤੇ ਇਹਨੂੰ ਕਰਦੇ ਆ ਕਾਇਮ, ਫੁਲਕੇ ਲਾ ਲੈਂਦਾ ਬੰਦਾ।
ਹਾਂਜੀ ਹਾਂਜੀ, ਕੋਈ ਨਾ ਕੋਈ ਪ੍ਰਾਹੁਣਾ ਆ ਜਾਂਦਾ ਵਾ ਚੱਲ।
ਪ੍ਰਾਹੁਣਾ ਆ ਜਾਂਦਾ, ਜਿੱਦਾਂ ਗਾੜੀ ਕੰਬਾਈਨ ਲੱਗਣੀ ਆ, ਚਾਰ ਜਾਣੇ ਆ ਜਾਣ ਤੇ ਫੁਲਕੇ ਲਾ ਕੇ ਝੱਟ ਬੰਦਾ ਵਿਹਲਾ ਹੋ ਜਾਂਦਾ।
ਹਾਂਜੀ, ਇਹ ਤੇ ਗੱਲ ਸਹੀ ਆ। ਗੈਸ ਤੇ ਕਿਹੜਾ ਲੱਥਦੇ ਆ ਖਲੋ ਕੇ।
ਉਹੀ ਤਾਂ ਗੱਲ ਵਾ। ਤੇ ਵੇਖਣ ਡਈ, ਮੈਂ ਕਿਹਾ ਇਹਨਾਂ ਨੂੰ ਕਹਿੰਦੀ ਮਿੱਟੀ ਲਿਆ ਕੇ ਦਿਓ ਤੇ ਮੈਂ ਲਾਵਾਂ ਇਹਨੂੰ।
ਤੇ ਤੁਸੀਂ ਭਾਜੀ ਨੂੰ ਕਹਿਣਾ ਸੀ ਜਾਂ ਇਹਨਾਂ ਨੂੰ ਕਹਿ ਦੇਣਾ ਸੀ, ਮਿੱਟੀ ਲਿਆ ਦਿੰਦੇ ਤੁਹਾਨੂੰ।
ਨਹੀਂ ਕਹਿੰਦੀ ਆ, ਮੰਗਾਉਂਦੀ ਆ ਤੇ ਇੱਥੇ ਪਾ ਕੇ ਨਾ ਤੂੜੀ ਤੇ ਮਲ ਕੇ ਥੋੜੀ ਜਿਹੀ ਤੇ ਲਾ ਹੀ ਦਿੰਨੀ ਆ।
ਹਾਂਜੀ। ਨਾਲੇ ਮੇਰੀ ਗੱਲ ਸੁਣੋ, ਮੈਂ ਤੁਹਾਡੇ ਵੱਲ ਆਈ ਸੀ, ਸ਼ਹਿਰ ਜਾਣਾ ਸੀ ਅਸੀਂ, ਪੈਸੇ ਚਾਹੀਦੇ ਸੀ ਥੋੜੇ ਜਿਹੇ।
ਸ਼ਹਿਰ ਜਾਣਾ ਸੀ? ਸ਼ਹਿਰੋਂ ਕੀ ਲਿਆਉਣਾ ਤੁਸੀਂ?
ਮੰਮੀ ਸਮਾਨ ਲਿਆਉਣ ਵਾਲਾ ਸੀ, ਪਿੰਡੋਂ ਫੋਨ ਆਇਆ ਸੀ ਮੰਮੀ ਦਾ ਤੇ ਉਹ ਸੱਦਣ ਡੇ ਸੀ, ਕਹਿੰਦੇ ਤੁਸੀਂ ਆਏ ਨਹੀਂ, ਕਿੰਨਾ ਚਿਰ ਹੋ ਗਿਆ ਵਾ।
ਤੇ ਪੁੱਤ ਸਮਾਨ ਕਿਹੜਾ ਲਿਆਉਣਾ ਵਾ?
ਸਮਾਨ ਤੁਹਾਨੂੰ ਪਤਾ ਹੀ ਨਿੱਕਾ ਮੋਟਾ ਖਤਮ ਹੋਇਆ ਵਾ।
ਲੈ ਦੱਸ, ਇਹ ਤੇ ਲੈ ਨੂੰ ਕਿਹੜੇ ਦਿਨ ਹੋਏ ਆ ਤੇ ਮੁੱਕ ਵੀ ਗਿਆ ਵਾ।
ਤੇ ਨਾਲੇ ਨਾ ਸੂਟ ਲਿਆਉਣ ਦਾ ਇਰਾਦਾ ਸੀ ਮੇਰਾ, ਮੈਂ ਕਿਹਾ ਉਹ ਪਹਿਲਾਂ ਵੀ ਚੱਲ ਪਾਏ ਆ, ਕਿੰਨੇ ਥਾਵਾਂ ਤੇ ਗਏ ਆ ਰਿਸ਼ਤੇਦਾਰਾਂ ਦੇ, ਸਾਰੇ ਉਹੀ ਪਾਉਂਦੀ ਰਹੀ ਆ।
ਸੰਦੀਪ ਮੇਰੀ ਸੁਣ ਗੱਲ ਪੁੱਤ, ਤੇਰੀ ਮੰਮੀ ਸੂਟ ਲਿਆਈ ਆ ਤੇ ਉਹ ਸਵਾਲਾ।
ਮੰਮੀ ਹੁਣ ਇੱਕ ਦਿਨ 'ਚ ਕਿੰਨੇ ਸੀ ਕੇ ਦੇਣਾ ਵਾ, ਮੈਂ ਸੋਚਣ ਡਈ ਚੱਲ ਰੈਡੀਮੇਡ ਲੈ ਆਉਣੀ ਆ।
ਪੁੱਤ ਆ ਤੇ ਜਾਣ ਕੇ ਨਾ ਟਾਕੀਆਂ ਬਣਾ ਬਣਾ ਤੇ ਰੂੜੀ ਤੇ ਸੁੱਟਣ ਵਾਲੀ ਗੱਲ ਵਾ। ਕੋਈ ਚੀਜ਼ ਲਈ ਹੋਵੇ ਘਰ ਦੀ ਤੇ ਕੋਈ ਚੀਜ਼ ਬਣਦੀ ਆ। ਤੇ ਕੱਪੜਿਆਂ ਦਾ ਕੀ ਆ, ਕਿਹੜੇ ਪੁਰਾਣੇ ਹੋ ਗਏ ਆ? ਦੋ ਮਹੀਨੇ ਤੇਰੇ ਵਿਆਹ ਨੂੰ ਹੋਏ ਆ ਤੇ ਕਿੰਨੇ ਸੂਟ ਅਸੀਂ ਬਣਾਏ ਰੀਝ ਦੇ ਨਾਲ, ਉਧਰੋਂ ਵੀ ਤੂੰ ਲਿਆਈ ਆ ਤੇ ਉਹਨਾਂ ਵਿੱਚੋਂ ਕੱਢ ਕੇ ਤੇ ਕੋਈ ਪਾ ਕੇ ਚੱਲ ਜਾ, ਫਿਰ ਕੀ ਹੋ ਗਿਆ? ਤੇ ਕਿਹੜਾ ਕੋਈ ਵਿਆਹ ਸ਼ਵਾਰਾ ਵਾ?
ਮੰਮੀ ਫਿਰ ਕੀ ਹੋ ਗਿਆ ਜੇ ਨਵਾਂ ਸੂਟ ਲੈ ਆਉਂਗੀ ਤੇ ਮੇਰੀ ਵੀ ਰੀਝ ਆ, ਚੱਲ ਮੈਂ ਵੀ ਲੈ ਕੇ ਆਵਾਂ।
ਲੈ ਦੱਸ ਪੁੱਤ, ਰੀਝਾਂ ਤੇ ਇਦਾਂ ਹੀ ਹੁੰਦੀਆਂ ਵਾ। ਕੱਲ ਨੂੰ ਬਾਹਰ ਅੰਦਰ ਵੀ ਤੁਸੀਂ ਜਾਣਾ ਵਾ ਤੇ ਫੇਰ ਲੀੜਾ ਕੱਪੜਾ ਖਰੀਦਣਾ ਹੀ ਆ, ਫੇਰ ਜਿੱਦਾਂ ਦਾ ਜੀ ਕਰੂ ਲੱਲੀ ਸਮਾਨ।
ਚਲੋ ਮੰਮੀ ਵੇਖ ਲਓ, ਕੋਈ ਗੱਲ ਨਹੀਂ, ਰਹਿਣ ਦਿੰਨੇ ਫਿਰ, ਸ਼ਹਿਰ ਕੀ ਜਾਣਾ।
ਤੇ ਤੂੰ ਜਿੱਦਣ ਮੈਂ ਸੀਣੇ ਦੇਣ ਗਈ ਹਾਂ ਉਦੋਂ ਮੈਨੂੰ ਕੱਢ ਕੇ ਸੂਟ ਦਿੰਦੀ ਹੋ ਤੇ ਮੰਮੀ ਆਹ ਵਾਲਾ ਸੂਟ ਤੇ ਮੇਰਾ ਵੀ ਸੀਣੇ ਦੇ ਦਿਓ, ਤੇ ਉਹ ਸੀਪ ਕੇ ਸਾਨੂੰ ਆ ਵੀ ਜਾਣਾ ਸੀਗਾ।
ਮੰਮੀ ਜਾਣ ਦਾ ਨਹੀਂ ਨਾ ਪਤਾ ਸੀ, ਮੈਂ ਕਿਹਾ ਚੱਲ ਸਮਾ ਕੇ ਕੀ ਕਰਨਾ ਹਜੇ।
ਉਹੀ ਪਾ ਜਾ ਮੇਰੀ ਧੀ ਹੁਣ, ਐਵੇਂ ਘੜੀ ਘੜੀ ਖਰਚਾ ਨਹੀਂ ਪੁੱਤ ਕਰੀਦਾ ਹੁੰਦਾ, ਤੁਹਾਡਾ ਹੀ ਘਰ ਵਾ, ਕੋਈ ਚੀਜ਼ ਬਣਾਵਾਂਗੇ।
ਚੱਲ ਮੰਮੀ ਪੈਸੇ ਦੇ ਦੋ, ਨਿੱਕਾ ਮੋਟਾ ਜਿਹੜਾ ਸਮਾਨ ਲਿਆਉਣ ਵਾਲਾ ਉਹ ਤੇ ਲੈ ਕੇ ਆਵਾਂ।
ਕੋਈ ਗੱਲ ਨਹੀਂ, ਚੱਲ ਮੈਂ ਆਉਂਦੀ ਆ, ਦਿੰਦੀ ਆ ਪੈਸੇ।
ਮੰਮੀ ਜੇ ਤੁਹਾਨੂੰ ਪੁੱਛ ਕੇ ਚੱਲ ਜਾਈਏ ਤੁਸੀਂ ਤਾਂ ਵੀ ਰੌਲਾ ਪਾਉਣ ਲੱਗ ਪੈਂਦੇ, ਕਿਉਂ ਮੇਰੇ ਨਾਲ ਏਦਾਂ ਕਰਦੇ ਤੁਸੀਂ?
ਉਹ ਨਹੀਂ ਰੌਲਾ ਪਾਉਂਦੀ, ਚੱਲ ਤੂੰ, ਕੋਈ ਨਹੀਂ ਮੈਂ ਆਉਂਦੀ ਆ ਤੇ ਦਿੰਦੀ ਆ ਪੈਸੇ, ਮੈਂ ਵੇਖ ਲਾਂ ਕੰਮ ਥੋੜਾ ਜਿਹਾ।
ਆ ਜਾਓ ਫਿਰ ਛੇਤੀ।
ਹਾਏ ਮੇਰੀ ਇਹ ਕਿਸਮਤ ਏ, ਇਹਦਾ ਸਮਾਨ ਮੁੱਕ ਵੀ ਗਿਆ ਵਾ, ਇਹ ਸਮਾਨ ਲਿਆਉਣਾ ਵਾ। ਸੂਟ ਆਂਦੀ ਵੀ ਰੈਡੀਮੇਡ ਲਿਆਉਣਾ ਵਾ, ਪਹਿਲਾਂ ਨੂੰ ਗੋਲੀ ਵੱਜੀ ਆ। ਉਦਾਂ ਤੇ ਆਂਦੀ ਆ ਵੀ ਮਾਂ ਬੜੇ ਸੋਹਣੇ ਕੱਪੜੇ ਲੈ ਕੇ ਆਈ ਆ, ਤੇ ਹੁਣ ਉਹ ਕੱਢ ਕੇ ਸਮਾ ਲੈਂਦੀ ਓ ਤੇ ਨਾਲੇ ਪਾ ਕੇ ਜਾਂਦੀ ਓ, ਮਾਂ ਕੋ ਮਾਂ ਵੇਂਦੀ ਵੀ ਮੇਰਾ ਖੜਿਆ ਪਾ ਕੇ ਆਈ ਆ। ਹੱਦ ਵਾਲੀ ਗੱਲ ਵਾ, ਕਿਤੇ ਸੱਤ ਸੱਤ ਅੱਠ ਅੱਠ ਹਜ਼ਾਰ ਦੇ ਮੈਂ ਸੂਟ ਲਏ ਸੀਗੇ, ਉਹ ਸੂਟ ਨੱਕ ਤੇ ਨਹੀਂ ਚੜ੍ਹਨ ਡਏ, ਰੈਡੀਮੇਡ ਪਾਉਣੇ ਇਹਨੇ। ਉਧਰੋਂ ਕਿੱਡੇ ਲੈ ਕੇ ਆਈ ਆ ਵੀ ਉਧਰੋਂ ਨਾ ਰੈਡੀਮੇਡ ਹੀ ਲੈ ਕੇ ਆਈ ਹੁੰਦੀ ਆ, ਉਧਰੋਂ ਅੰਦਰ ਦੋ ਹਜ਼ਾਰ ਤੋਂ ਵੱਧ ਕੋਈ ਸੂਟ ਨਹੀਂ ਆਇਆ। ਮੈਂ ਵੀ ਨਹੀਂ ਦੇਣਾ ਕੋਈ ਪੈਸਾ, ਖਸਮਾਂ ਨੂੰ ਖਾਣ ਜਾ ਕੇ, ਇਹਦਾ ਤੇ ਸਮਾਨ ਹੀ ਮੁੱਕਾ ਰਹਿਣਾ ਵਾ। ਵਿਆਹ ਕਾਹਦਾ ਕਰ ਲਿਆ, ਮੈਂ ਤਾਂ ਫਾਜ ਫਸ ਗਈ।
ਡੈਡੀ ਜੀ ਕੀ ਵੇਖੀ ਜਾਂਦੇ ਹੋ?
ਯਾਰ ਦਲਜੀਤ, ਮੈਂ ਪੁੱਤ ਵੇਖਣ ਡਿਆ ਵਾਂ ਕਿ ਕਣਕ ਵਿੱਚ ਵਿਰਲੀ ਵਿਰਲੀ ਆ, ਪਰ ਹੋ ਚੰਗੀ ਗਈ ਆ, ਖਾਦ ਖੂਦ ਪਾਉਣ ਨਾਲ ਨਾ ਵਧੀਆ ਹੋ ਗਈ ਆ।
ਹਾਂਜੀ ਹਾਂਜੀ ਹਾਂ, ਇੱਥੋਂ ਜ਼ਿਆਦਾ ਮਿਲਦੀ ਇੱਥੋਂ।
ਆ ਇੱਥੋਂ ਥੋੜੀ ਵਿਰਲੀ ਆ, ਚੱਲ ਕੋਈ ਗੱਲ ਨਹੀਂ, ਫਿਰ ਕੀ ਕਰਨਾ ਫਿਰ।
ਹਾਂਜੀ, ਤੇ ਮੇਰੀ ਗੱਲ ਸੁਣਿਓ, ਅਸੀਂ ਸ਼ਹਿਰ ਜਾਣਾ ਸੀ, ਉਹ ਸਮਾਨ ਲਿਆਉਣਾ ਸੀ ਸੰਦੀਪ ਨੇ ਮਾੜਾ ਮੋਟਾ, ਉਹ ਕਿਤੇ ਮੰਮੀ ਵੱਲ ਗਈ ਹੋਣੀ ਆ, ਮੰਮੀ ਨੇ ਮਨਾ ਕਰੀ ਜਾਣ ਡੇ ਆ।
ਹਾਂ। ਅੱਛਾ। ਅੱਛਾ। ਮੰਮੀ ਕਹਿੰਦੀ ਆ?
ਉਹ ਤੁਹਾਨੂੰ ਪਤਾ ਹੈਗਾ ਉਹਨਾਂ ਦਾ ਵੀ ਨਹੀਂ ਜਾਣਾ, ਪੈਸੇ ਹੈ ਨਹੀਂ ਆ, ਕੀ ਕਰਨ ਜਾਣਾ ਵਾ।
ਉਹ ਚੱਲ ਕੋਈ ਗੱਲ ਨਹੀਂ ਪੁੱਤ, ਉਹਦਾ ਗੁੱਸਾ ਨਾ ਕਰਿਆ ਕਰੋ, ਤੈਨੂੰ ਪਤਾ ਪਿਛਲੇ ਜ਼ਮਾਨੇ ਦੀ ਹੈਗੀ ਆ।
ਹਾਂਜੀ,
ਹੁਣ ਵਿਆਹ ਹੋਇਆ ਵਾ ਨਵਾਂ ਨਵਾਂ, ਸੌ ਕੁੜੀਆਂ ਦਾ ਹੁੰਦਾ ਵਾ ਸਮਾਨ ਸਮੂਨ ਲਿਆਉਣ ਵਾਲਾ।
ਉਹੀ ਤੁਹਾਨੂੰ ਮੈਂ ਉਹ ਕਿਹੜਾ ਕਿਤੇ ਕਿਤੇ ਜਾਂਦੀ ਵਿਚਾਰੀ, ਉਹ ਕਿਹੜਾ ਡੇਲੀ ਤੁਰੀ ਉੱਥੇ। ਤੇ ਮੈਨੂੰ ਥੋੜ੍ਹੇ ਬਹੁਤੇ ਪੈਸੇ ਦਿਓ,
ਤੇ ਕੋਈ ਕਿੰਨੇ ਕੁ ਚਾਹੀਦੇ ਆ?
ਦੇ ਦਿਓ ਦੋ ਕੁ ਹਜ਼ਾਰ ਰੁਪਈਆ।
ਸਰ ਜੂਗਾ?
ਹਾਂਜੀ ਹਾਂਜੀ, ਜ਼ਿਆਦਾ ਨਹੀਂ ਸਮਾਨ ਲਿਆਉਣਾ, ਮਾੜਾ ਜਿਹਾ ਇੱਕ ਸੂਟ ਲਿਆਉਣਾ, ਉਹ ਮੇਰੇ ਕੋਲ ਪੈਸੇ ਹੈਗੇ ਆ, ਫਿਰ ਬਾਕੀ ਸਮਾਨ ਲਊਗੀ ਤੇ ਉਹ ਫਿਰ ਦੇ ਦਿਓ ਦੋ ਕੁ ਹਜ਼ਾਰ ਰੁਪਈਆ।
ਅੱਛਾ, ਚੱਲ ਕੋਈ ਨਹੀਂ, ਤੂੰ ਘਰ ਚੱਲ, ਫਿਰ ਮਾਨ ਕੇ ਦਿੰਦਾ ਵਾ।
ਹਾਂਜੀ, ਦੇ ਦਿਓ ਮਾੜਾ, ਸਮਝਾ ਦਿਓ ਮੰਮੀ ਨੂੰ ਮਾੜਾ ਜਿਹਾ।
ਓਏ ਉਹਨੂੰ ਮੈਂ ਕੀ ਸਮਝਾਉਣਾ, ਮੈਨੂੰ ਪਤਾ ਨਾ ਉਹਨੇ ਨਹੀਂ ਦੇਣੇ ਤੁਹਾਨੂੰ।
ਨਾਲੇ ਕੱਲ੍ਹ ਆਪਾਂ ਜਾਣਾ ਵਾ ਸਹੁਰੇ ਮੇਰੇ ਵੀ,
ਕੋਈ ਕੰਮ ਉੱਥੇ ਵੀ ਕੋਈ?
ਮਿਲ ਆਈਏ ਜਾ ਕੇ। ਉਹ ਕਹਿਣ ਡਈ ਮੰਮੀ ਦਾ ਫੋਨ ਆਇਆ ਤੇ ਮਿਲ ਜਾਓ ਆ ਕੇ।
ਉਹ ਚੱਲ ਪੁੱਤ, ਹੁਣ ਸ਼ਹਿਰ ਦਾ ਤੇ ਕੰਮ ਕੱਢੋ, ਫਿਰ ਦੋ ਚਾਰ ਦਿਨ ਰੁਕ ਕੇ ਤੇ ਫਿਰ ਚੱਲ ਜਿਓ ਤੁਸੀਂ।
ਹਾਂਜੀ, ਚਲੋ ਇੱਦਾਂ ਕਰ ਲੈਂਦੇ ਜਿੱਦਾਂ ਤੁਸੀਂ ਕਹਿੰਦੇ ਹੋ।
ਓਏ ਆਹੋ।
ਕਹਿੰਦੀ ਸੂਟ ਲਿਆਉਣਾ, ਇੱਕ ਸੂਟ ਲੈ ਆਉਂਦੇ ਆ, ਫਿਰ ਚੱਲ ਜਾਂਗੇ ਤੁਸੀਂ ਕਹੋਗੇ।
ਠੀਕ ਆ, ਚਲੋ ਕੋਈ ਗੱਲ ਨਹੀਂ, ਮੈਂ ਦਿੰਦਾ ਵਾਂ ਪੈਸੇ।
ਦੇ ਦਿਓ ਪੈਸੇ ਆ ਕੇ, ਠੀਕ ਆ, ਹੋ ਆਉਂਦੇ ਫਿਰ ਆਪਾਂ ਸ਼ਹਿਰ।
ਆਹ ਚਲੋ। ਮੈਨੂੰ ਤੇ ਰਮਨ ਦਾ ਨਹੀਂ ਸਮਝ ਆਉਂਦੀ ਕਿ ਲੋਕੀ ਨੌਵਾਂ ਧੀਆਂ ਇੱਦਾਂ ਰੱਖਦੇ ਆ। ਪੈਸਾ ਹੈਗਾ ਜਾਂ ਹੈ ਨਹੀਂ ਆ, ਪਰ ਇਹਨਾਂ ਨੂੰ ਤੇ ਵਿਚਾਰਿਆਂ ਬੱਚਿਆਂ ਨੂੰ ਤਾਂ ਖਰਚਾ ਦੇਣਾ ਹੀ ਪੈਣਾ ਵਾ। ਰਮਨ ਦਾ ਵੀ ਹੱਦ ਹੋਈ ਆ, ਪੈਸਾ ਘਰ ਹੈ ਨਹੀਂ ਆ, ਫਲਾਣ ਢੀਂਗ ਆ। ਚੱਲ ਇੱਦਾਂ ਕਰਦਾ, ਰੁਪਈਆ ਦੋ ਹਜ਼ਾਰ ਦਿੰਦਾ ਇਹਨਾਂ ਨੂੰ ਘਰ ਜਾ ਕੇ, ਵੀ ਜਾਓ ਜਾ ਕੇ ਸ਼ਹਿਰੋਂ ਹੋ।
ਦਲਜੀਤ, ਤੂੰ ਕਿੱਥੋਂ ਆਇਆ ਵਾਂ?
ਬੰਬੀ ਤੇ ਗਿਆ ਮੰਮੀ ਡੈਡੀ ਵਾਲੀ।
ਬੰਬੀ ਤੇ ਗਿਆ ਹਾਂ?
ਹਾਂਜੀ, ਕਣਕ ਵੇਖਣ ਦੇ ਡੈਡੀ ਉਹਨਾਂ ਲਈ ਗਿਆ।
ਅੱਛਾ ਅੱਛਾ, ਤਾਂ ਆ ਗਏ ਡੈਡੀ?
ਹਾਂਜੀ, ਆਉਣ ਲੱਗੇ ਬਸ।
ਠੀਕ ਆ।
ਹਾਂਜੀ,
ਤੇ ਕੋਈ ਕੰਮ ਧੰਦਾ ਵੀ ਪੁੱਤ ਵੇਖ ਲਿਆ ਕਰੋ।
ਕੰਮ ਮੰਮੀ ਕਣਕਾਂ ਸਹੀ ਆ ਹੁਣ।
ਵੇਖ ਪੁੱਤ, ਕਣਕਾਂ ਤੇ ਠੀਕ ਵਾ, ਮੈਂ ਮੰਨਦੀ ਤੇਰੀ ਗੱਲ। ਜਿਹੜੀ ਦਵਾਈਆਂ ਸਪਰੇਆਂ ਕਰਨੀਆਂ ਹੁੰਦੀਆਂ ਦੋਵੇਂ ਭਰਾ ਆਪ ਕਰਿਆ ਕਰੋ। ਹਾਂ, ਜਿਹੜੇ ਬਾਹਰ ਪੈਸੇ ਦੇਣੇ ਆ ਉਹ ਤੁਹਾਡਾ ਕੁਛ ਬਣੂਗਾ।
ਉਹ ਮੰਮੀ ਠੰਡ ਬੜੀ ਸੀ, ਅੱਗੇ ਅੱਗੇ ਆਪੇ ਹੀ ਕੰਮ ਕਰਨਾ ਵਾ।
ਲੈ ਦੱਸ, ਤੁਹਾਨੂੰ ਠੰਡ ਲੱਗਦੀ ਆ ਤੇ ਜਿਨ੍ਹਾਂ ਨੇ ਸਪਰੇਅ ਕਰਕੇ ਜਾਣੀ ਉਹਨਾਂ ਨੂੰ ਕੋਈ ਠੰਡ ਨਹੀਂ ਲੱਗਦੀ?
ਉਹ ਕੋਈ ਗੱਲ ਨਹੀਂ, ਆਹੀ ਮਹੀਨਾ ਵਾ, ਬਾਅਦ ਚੋਂ ਅਸੀਂ ਕੰਮ ਕਰਿਆ ਕਰਨਾ ਵਾ।
ਤੇ ਇਹੋ ਮਹੀਨਾ ਤਾਂ ਪੁੱਤ ਕੰਮ ਆ, ਹੁਣ ਹੀ ਦਵਾਈ ਪੈਣੀ ਆ, ਹੁਣ ਹੀ ਖਾਦ ਪੈਣੀ ਆ। ਤੇ ਨਾਲੇ ਇਹ ਆ ਵੀ ਇੱਥੇ ਕੰਮ ਕਰੋਗੇ ਤੇ ਬਾਹਰ ਅੰਦਰ ਜਾ ਕੇ ਵੀ ਕੰਮ ਫੇਰ ਹੀ ਹੋਣਾ ਵਾ। ਜੇ ਘਰ ਹੀ ਹੱਥ ਤੇ ਹੱਥ ਰੱਖ ਕੇ ਬੈਠੇ ਰਹੇ ਤੇ ਬਾਹਰ ਜਾ ਕੇ ਤੁਸੀਂ ਕੀ ਕਰਨਾ?
ਉਹ ਮੰਮੀ ਤੁਹਾਨੂੰ ਪਤਾ ਮੈਂ ਗੱਡੀ ਚਲਾ ਲੈਂਦਾ ਵਾਂ, ਮੈਂ ਗੱਡੀ ਚਲਾਇਆ ਕਰਨੀ ਬਾਹਰ।
ਆਹੋ, ਗੱਡੀ ਤੇ ਜਾਂਦੇ ਆ ਤੇਰੇ ਵਾਸਤੇ ਰੱਖੀ ਆ ਵੀ ਆਵੇ ਤੇ ਗੱਡੀ ਤੇ ਚੜ ਜੇ।
ਕੋਈ ਗੱਲ ਨਹੀਂ ਮੰਮੀ, ਕੰਮ ਮਿਲ ਜਾਣਾ ਬਾਹਰ ਜਾ ਕੇ, ਟੈਨਸ਼ਨ ਨਾ ਲਓ ਤੁਸੀਂ, ਇੱਕ ਵਾਰੀ ਗੱਲ ਬਣ ਲੈਣ ਦਿਓ।
ਨਾਲੇ ਉਹ ਸੰਦੀਪ ਕੀ ਕਹਿਣ ਡਈ ਸੀ ਵੀ ਸ਼ਹਿਰ ਜਾਣਾ ਵਾ।
ਮੰਮੀ ਜਾਣਾ ਹੀ ਆ ਸ਼ਹਿਰ, ਉਹਨੇ ਵਿਚਾਰੀ ਨੇ ਸਮਾਨ ਲਿਆਉਣਾ ਆਪਣਾ।
ਵੀ ਹਾਂ ਗੱਲਾਂ ਜਾਣ ਦਿਆ ਕਰ, ਘਰ ਨੂੰ ਘਰ ਸਮਝਿਆ ਕਰੋ।
ਇਹ ਤੁਸੀਂ ਉਹਨੂੰ ਮਨਾ ਕਰਤਾ, ਕਿਤੇ ਕਿਤੇ ਵਿਚਾਰੀ ਜਾਂਦੀ ਉਹ।
ਤੇ ਜਾਂਦੀ ਆ ਤੇ ਸਾਰਾ ਸਮਾਨ ਤੇ ਉਹਦੇ ਕੋਲ ਵਾ, ਕਿਉਂ ਹੀ ਆਦਤ ਪਈ ਫਿਰਨ ਦੀ, ਰਾਵਾਂ ਗਲੀਆਂ ਤੁਰੇ ਫਿਰਨਾ ਹੁੰਦਾ ਵਾ।
ਉਹ ਸੂਟ ਲੈ ਕੇ ਆਉਣਾ ਉਹਨੇ।
ਸਹੁਰੇ ਜਾਣਾ ਆਪਾਂ ਕੱਲ ਨੂੰ।
ਵੇ ਕੱਲ ਕਹਿਣ ਡਿਆ ਸਹੁਰੇ ਜਾਣਾ ਵਾ, ਅੱਜ ਸੂਟ ਲਿਆਂਦਾ ਤੇ ਰਾਤੋਂ ਰਾਤ ਸੀਪ ਜਾਣਾ। ਨਾਲੇ ਰਹੀ ਗੱਲ ਸੂਟਾਂ ਦੀ, ਅੱਗੇ ਥੋੜੇ ਸੂਟ ਵੇ ਇਹਦੇ ਕੋਲ, ਵਿਆਹ 'ਚ ਕਿੰਨੇ ਸੂਟ ਸਵਾਏ ਸੀ, ਉਹ ਪੁਰਾਣੇ ਹੋ ਗਏ ਆ।
ਉਹ ਮੰਮੀ ਰੈਡੀਮੇਡ ਸੂਟ ਲੈ ਕੇ ਆਉਣਾ ਇੱਕ।
ਬੱਲੇ ਵੇ ਤੇਰੇ, ਹੁਣ ਰੈਡੀਮੇਡ ਪਵਾ ਉਹਨੂੰ, ਰੈਡੀਮੇਡ ਲੈ ਕੇ ਦੇਣਾ ਵਾ। ਆਪੂ ਵੇ ਨਾ ਚੜਾ, ਚੰਗਾ ਰਹਿ ਜਾਏਗਾ।
ਉਹ ਮੰਮੀ ਦਿੱਲੀ ਸ਼ਹਿਰ ਜਾਂਦੇ ਆਪਾਂ ਕਿਤੇ,
ਆਹੋ, ਡੇਲੀ ਨਹੀਂ ਜਾਂਦੇ ਸ਼ਹਿਰ।
ਮਹੀਨੇ ਬਾਅਦ ਕਿਤੇ ਚੱਲੇ ਆ।
ਉਧਰੋਂ ਵੀ ਕੱਪੜੇ ਆਏ ਸੀ, ਇਧਰੋਂ ਵੀ ਆਪਾਂ ਲਏ ਸੀਗੇ, ਉਹ ਸਾਰੇ ਪਾਲੇ ਇਹਨੇ ਬੜਾ।
ਤੁਹਾਨੂੰ ਪਤਾ ਤਾਂ ਹੈਗਾ ਅੱਜ ਕੱਲ੍ਹ ਦੀਆਂ ਕੁੜੀਆਂ ਦਾ।
ਕੁੜੀਆਂ ਦਾ ਤਾਂ ਪਤਾ ਵਾ, ਆਪਣੇ ਵੱਲ ਵੇਖੀਦਾ ਹੁੰਦਾ ਵਾ, ਭੂਵੇ ਨਹੀਂ ਚੜਾਈਦਾ ਹੁੰਦਾ ਬਹੁਤਾ।
ਮੰਮੀ ਮੈਂ ਭੂਏ ਨਹੀਂ ਚੜਾਉਣਾ, ਮੈਨੂੰ ਪਤਾ ਮੈਂ ਕਿੰਨੇ ਕੁ ਪੈਸੇ ਦਿੰਦਾ ਉਹਨੂੰ।
ਉਹ ਚੰਗਾ ਫਿਰ ਆਪਣੀ ਮਰਜ਼ੀ ਕਰੋ, ਕੱਲ ਨੂੰ ਕਹਿਣਾ ਇਦਾਂ ਕਰਦੀ ਤੇ ਇਦਾਂ ਕਰਦੀ, ਜਦੋਂ ਹੁਣ ਖੁੱਲੀਆਂ ਛੁੱਟੀਆਂ ਦੇਣੀਆਂ ਤਾਂ ਉਹਨੇ ਤਾਂ ਕਰਨਾ ਹੀ ਕਰਨਾ ਫਿਰ।
ਉਹ ਕੁਝ ਨਹੀਂ ਹੈ ਕਰਦੀ ਉਹ, ਉਹ ਠੀਕ ਵਾ।
ਚੰਗਾ ਠੀਕ ਵਾ, ਤੇ ਹੱਥਾਂ ਤੇ ਚੜਿਆ ਉਹਦੇ ਤੇ।
ਆ ਲੈ ਦਲਜੀਤ, ਪੰਜ ਹਜ਼ਾਰ ਰੁਪਈਆ ਈ ਉਹ।
ਠੀਕ ਹੈ ਡੈਡੀ।
ਨਾ ਕੋਈ ਅਕਲ ਨੂੰ ਹੱਥ ਮਾਰੋ, ਪੰਜ ਪੰਜ ਹਜ਼ਾਰ ਵਾਰਾ ਖਾਂਦਾ ਵਾ। ਪੰਜ ਹਜ਼ਾਰ ਰੁਪਈਆ ਹੀ ਉਹ ਦੇ ਕੇ ਤੇ ਤੋਰ ਦੋ।
ਉਹ ਮੇਰੀ ਗੱਲ ਸੁਣ, ਉਹਨਾਂ ਸ਼ਹਿਰ ਜਾਣਾ ਵਾ ਤੇ ਕਹਿੰਦੇ ਸਮਾਨ ਸਮੂਨ ਲਿਆਉਣਾ, ਤੇ ਇਹ ਕਿੰਨੇ ਕੁ ਪੈਸੇ ਆ?
ਆਂਦਾ ਵੀ ਸੂਟ ਲਿਆਉਣਾ ਵਾ, ਸੂਟ ਅੱਗੇ ਹੈ ਨੀ ਗੇ ਉਹਦੇ ਕੋਲ। ਤੁਸੀਂ ਨਾ ਮੈਨੂੰ ਪੁੱਛਿਆ ਨਾ ਹੋਰ ਤੈਨੂੰ ਪੈਸੇ ਫੜਾਤੇ ਆ।
ਚੱਲ ਰਮਨ ਨਵੀਂ ਸਮੀ ਹੈਗੀ ਆ, ਕੁੜੀਆਂ ਤੇ ਸੌ ਰੀਝਾਂ ਹੁੰਦੀਆਂ ਵਾ, ਕਿਹੜੀ ਗੱਲ ਵਾ?
ਤੇ ਕਿਹੜੀ ਰੀਝ ਨਹੀਂ ਕੀਤੀ, ਸਭ ਕੁਝ ਤੇ ਲੈ ਕੇ ਦਿੱਤਾ ਸੀਗਾ, ਉਹੀ ਸਿਰ ਤੇ ਚੜਾਉਣਾ ਤੇ ਚੜਾਈ ਜਾਓ।
ਉਹ ਮੇਰੀ ਗੱਲ ਸੁਣ, ਜਦੋਂ ਦੀ ਆਈ ਆ ਉਦੋਂ ਦੀ ਤੇ ਸ਼ਹਿਰ ਗਈ ਨਹੀਂ ਮੁੜ ਕੇ ਉਹ।
ਤੇ ਪੇਕਿਆਂ ਤੋਂ ਕਿੰਨੇ ਕੁ ਰੈਡੀਮੇਡ ਲੈ ਕੇ ਆਈ ਸੀ ਵੀ ਇੱਥੇ ਆਣ ਕੇ ਕਹਿੰਦੀ ਮੈਂ ਰੈਡੀਮੇਡ ਪਾਉਣਾ। ਹੱਦ ਹੋ ਗਈ ਤੁਹਾਡੇ ਵਾਲੀ ਤੇ।
ਰਮਨ ਦੱਸ ਤੂੰ,
ਮੰਮੀ ਉਹ ਚੰਗੇ ਹੀ ਅੱਗੇ।
ਦਲਜੀਤ, ਤੈਨੂੰ ਮੈਂ ਨਾ ਕੀਤੀ ਤੇ ਤੂੰ ਪਿਓ ਵੱਲ ਭੱਜ ਗਿਆ। ਮੈਂ ਕਿਹਾ ਬੰਬੀ ਦਾ ਪਤਾ ਨਹੀਂ ਕੀ ਕੰਮ ਕਰਦਾ ਆਇਆ ਵਾ, ਉਹ ਤੇ ਪਿਓ ਨੂੰ ਦੱਸਣ ਗਿਆ ਸੀ ਵੀ ਮੰਮੀ ਨੇ ਜਵਾਬ ਦਿੱਤਾ ਵਾ ਤੇ ਪੈਸੇ ਦੋ।
ਤੇ ਤੁਸੀਂ ਇਦਾਂ ਕਰਨਾ ਵੀ ਡੈਡੀ ਵਾਲੀ ਜਾਣਾ ਵਾ।
ਡੈਡੀ ਵੱਲ ਜਾਣਾ ਵਾ, ਡੈਡੀ ਨੇ
ਉਹ ਰੁਪਈਆ ਹੀ ਪੰਜ ਹਜ਼ਾਰ ਲੈ ਲਿਆ ਵਾ, ਆਖਰ ਕਿੱਧਰ ਦੀ ਆ
ਤੇ
ਪਤਾ
ਗਈ ਆ?
ਚੰਗਾ ਪੰਜ ਹਜ਼ਾਰ ਰੁਪਈਆ ਪੰਜ ਹਜ਼ਾਰ ਦੇਤਾ ਵਾ ਨਾ, ਇਹ ਚ ਇੱਕ ਰੁਪਈਆ ਬਚ ਕੇ ਨਹੀਂ ਆਉਣਾ।
ਨਹੀਂ ਕੀ ਹੋ ਜਾਂਦਾ ਇਹਨਾਂ ਨੂੰ।
ਤੇ ਰਹੀ ਗੱਲ ਸੂਟ ਦੀ, ਉਹਦੇ ਪੇਕਿਆਂ ਦਾ ਸੂਟ ਉਹਦੀ ਮਾਂ ਲੈ ਕੇ ਆਈ ਨਾ, ਉਹ ਸਵਾ ਲੈਂਦੀ, ਉਹਨੂੰ ਕੋੜ ਪਿਆ ਸੀਗਾ।
ਅਜੇ ਤੇ ਉਹ ਸ਼ਹਿਰ ਚੱਲੇ ਹੀ ਆ, ਅਜੇ ਤੇ ਪੈਸੇ ਫੜਾਏ ਹੀ ਆ ਤੇ ਤੂੰ ਪਹਿਲੋਂ ਕਹੀ ਜਾਂਦੀ ਵੀ ਉੱਥੋਂ ਆਉਣਾ ਕੱਖ ਨਹੀਂ ਬਚ ਕੇ।
ਚੱਲੇ ਆ ਸ਼ਹਿਰ, ਮੈਨੂੰ ਪਤਾ ਵਾ।
ਮੰਮੀ ਕੋਈ ਨਜਾਇਜ਼ ਖਰਚਾ ਨਹੀਂ ਕਰਦੇ ਆਪਾਂ।
ਆਹੋ, ਨਹੀਂ ਨਜਾਇਜ਼ ਖਰਚਾ ਕਰਦਾ। ਮੁੰਡਿਆ ਮੇਰੀ ਇੱਕ ਗੱਲ ਸੁਣ ਲੈ, ਤੂੰ ਬਾਹਰ ਦੇ ਸੁਪਨੇ ਲੈਣ ਡਿਆ ਵਾ ਵੀ ਬਾਹਰ ਜਾਣਾ ਵਾ, ਤੇ ਬਾਹਰ ਤੇ ਨੋਟਾਂ ਦੀ ਪੰਡ ਲੱਗਣੀ ਆ, ਤੇ ਜੇ ਇਹ ਕੰਮ ਫੜੇ ਨਾ ਫੇਰ ਨੀ ਬਾਹਰ ਜਾਇਆ ਜਾਣਾ, ਫੇਰ ਇੱਥੇ ਭੂਏ ਚੜਾਏਗਾ ਉਹਨੂੰ।
ਉਹ ਸ- ਸਾਰੀ ਉਮਰ ਸਾਡੇ ਲਈ ਕਮਾਇਆ ਨਾ, ਜੇ ਲਾ ਦੋਗੇ ਫਿਰ ਕੀ ਆ?
ਆਹ ਕਮਾਇਆ। ਅੱਛਾ, ਹੁਣ ਨਜਾਇਜ਼ ਖਰਚੇ ਕਰਾਂਗੇ, ਕਮਾਇਆ ਵਾ ਤੇ।
ਉਹ ਨਜਾਇਜ਼ ਕੌਣ ਕਰਨ ਡਿਆ ਮੰਮੀ?
ਰਮਨ ਪੰਜ ਹਜ਼ਾਰ ਨਾਲ ਕਿੰਨਾ ਕੁ ਫਰਕ ਪੈ ਜਾਊਗਾ ਉੱਥੇ?
ਉਹ ਚੰਗਾ ਘਲਾ ਦੋ, ਘਲਾ ਦੋ, ਪੰਜ ਹੋਰ ਦਵਾ ਨਾਲ।
ਇੱਕ ਸੂਟ ਲਿਆਉਣਾ ਉਹ ਵੀ ਕਪੱਤ ਪਾ ਕੇ ਜਾਣਾ ਅਸੀਂ।
ਵੇਖਾਂ ਕਿੱਡਾ ਔਖਾ ਹੋਇਆ ਵਾ। ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਤਾਂ ਮੈਨੂੰ ਪੁੱਛਦੇ ਤਾਂ ਸਹੀ ਵੀ ਰਮਨ ਨੂੰ ਪੈਸੇ ਮੰਗਣ ਡਏ ਆ।
ਉਹ ਮੈਂ ਤਾਂ ਸੋਚਿਆ ਵੀ ਖਰੇ ਤੂੰ ਹੀ ਭੇਜਿਆ ਵਾ।
ਮੈਂ ਕਿੱਥੇ ਭੇਜਿਆ ਵਾ, ਮੈਂ ਤੈਨੂੰ ਮਨਾ ਕੀਤਾ ਸੀ। ਮੈਂ ਕਿਹਾ ਸ਼ਹਿਰ ਪੁੱਤ ਕੀ ਕਰਨਾ, ਸੂਟ ਤੇ ਤੇਰੇ ਕੋਲ ਹੈਗੇ ਉਹ ਸਵਾ ਲਾ। ਪਰ ਨਾ, ਉਸੇ ਵੇਲੇ ਜਾ ਕੇ ਉਹਦੇ ਕੰਨਾਂ 'ਚ ਗੱਲ ਪਾਈ ਹੋਣੀ ਆ, ਉਹ ਉੱਡ ਗਿਆ ਬੰਬੀ ਨੂੰ।
ਉਹ ਚੱਲ ਕੋਈ ਗੱਲ ਨਹੀਂ, ਹੁਣ ਦੇਤਾ ਪੰਜ ਹਜ਼ਾਰ ਰੁਪਈਆ, ਕਿਹੜੀ ਆਖਰ ਆ ਚੱਲੀ, ਆਪੇ ਆਣ ਕੇ ਮੋੜ ਦਿੰਦੇ ਆ।
ਆਖਰ ਕਾਹਦੀ ਆਉਣੀ ਆ, ਪੰਜ ਅੱਜ ਦਿੱਤਾ ਤਾਂ ਸੁਣਾ ਤੇ ਗਿਆ ਵਾ, ਸਵੇਰੇ ਸਹੁਰੇ ਜਾਣਾ, ਪੰਜ ਫੇਰ ਦੇ ਦਿਓ।
ਜਿਹੜੀ ਹੁਣ ਰਿਸ਼ਤੇਦਾਰੀ ਬਣੀ ਉੱਥੇ ਜਾਣਾ ਨਹੀਂ ਆ?
ਆਹ ਜਾਣਾ ਵਾ ਕਿ ਰਿਸ਼ਤੇਦਾਰੀ ਅਲੋਕਾਰ ਬਣੀ ਆ, ਇਹ ਅਲੋਕਾਰ ਵਿਆਹੀ ਆਈ ਆ।
ਉਹ ਮੇਰੀ ਗੱਲ ਸੁਣ, ਤੇ ਉਹਨੇ ਹੁਣ ਆਪਣੇ ਪੇਕੇ ਜਾਣਾ ਹੀ ਨਹੀਂ ਆ?
ਅਜੇ ਦੋ ਮਹੀਨੇ ਵਿਆਹ ਨੂੰ ਨਹੀਂ ਹੋਏ ਤੇ ਕੱਪੜੇ ਪੁਰਾਣੇ ਹੋ ਵੀ ਗਏ ਆ। ਬਸ ਹੁਣ ਇਹੋ ਹੀ ਕੰਮ ਰਹੂਗਾ, ਕਦੀ ਗਰਮੀਆਂ ਵਾਲੇ ਲੈ ਦੋ, ਕਦੀ ਸਿਆਲ ਵਾਲੇ ਲੈ ਦੋ, ਤੇ ਕਦੀ ਮੈਨੂੰ ਫਰਾਕਾਂ ਸੂਟ ਲੈ ਦੋ।
ਉਹ ਜਾਣ ਦੇ ਯਾਰ, ਮੇਰਾ ਇੱਕ ਪੱਤ ਦਾ ਘਰ ਵਾ ਇਹਦੇ।
ਪੱਤ ਦਾ ਘਰ ਵਾ। ਚੰਗੇ ਤਾਂ ਤੁਸੀਂ ਨਹੀਂ ਜੇ, ਤੁਸੀਂ ਉਹਨੂੰ ਦਿੰਦੇ ਹੋ ਜਵਾਬ ਤੇ ਮੇਰੇ ਵੱਲ ਤੋਰ ਦਿਓ, ਤੇ ਮੈਂ ਇਹਨੂੰ ਲੈ ਕੇ ਦਿੰਦੀ ਸੂਟ ਚੰਗੀ ਤਰ੍ਹਾਂ। ਉਹਨੇ ਤਾਂ ਆਪੇ ਸਿਰ ਤੇ ਚੜਨਾ ਵੀ ਮਾਤਾ ਦੀ ਪੁੱਛ ਗਿੱਛ ਹੈਨੀ ਆ, ਪਿਓ ਕੋ ਪੈਸੇ ਮੰਗੇ ਤਾਂ ਉਹਨੇ ਪੈਸੇ ਦੇ ਦਿੱਤੇ ਤੇ ਚੱਲ ਅਸੀਂ ਜਾਂਦੇ ਆ।
ਸੰਦੀਪ, ਮੇਰੀ ਗੱਲ ਸੁਣ, ਕੰਮ ਕਰ ਲਿਆ ਵਾ?
ਹਾਂਜੀ। ਕੰਮ ਤਾਂ ਸਾਰਾ ਵੈਸੇ ਹੋ ਹੀ ਗਿਆ ਵਾ, ਬਸ ਫੁਲਕੇ ਹੀ ਲਾਉਣੇ ਆ।
ਬਾਕੀ ਰਹਿੰਦਾ ਨਾ ਜਿਹੜਾ ਆ ਕੇ ਕਰ ਲਈ। ਮੈਂ ਡੈਡੀ ਨੂੰ ਪੁੱਛ ਕੇ ਆਇਆ, ਉਹਨਾਂ ਪੈਸੇ ਦਿੱਤਾ ਮੈਨੂੰ ਪੰਜ ਹਜ਼ਾਰ ਰੁਪਈਆ ਤੇ ਆਪਾਂ ਹੋਈਏ ਸ਼ਹਿਰੋਂ।
ਮੇਰੀ ਸੁਣੋ ਗੱਲ, ਮੰਮੀ ਤਾਂ ਅੱਗੇ ਗੁੱਸੇ ਹੋਣ ਡੇ ਸੀ, ਮੈਂ ਤਾਂ ਕਹਿੰਦੀ ਨਾ ਜਾਈਏ, ਰਹਿਣ ਦੀਏ।
ਉਹ ਕੋਈ ਗੱਲ ਨਹੀਂ, ਮੰਮੀ ਉੱਥੇ ਬੈਠੇ ਸੀ, ਉਹਨਾਂ ਸਾਹਮਣੇ ਦਿੱਤੇ ਉਹਨਾਂ ਨੇ।
ਬਾਅਦ ਚ ਫੇਰ ਮਗਰੋਂ ਉਹਨਾਂ ਨੇ ਬੁੜਬੁੜ ਕੀਤਾ ਤੇ ਫਿਰ ਕੀ ਫਾਇਦਾ ਜਾਣ ਦਾ?
ਉਹ ਉਹਨਾਂ ਦਾ ਕੰਮ ਹੀ ਇਹੋ, ਉਹਨਾਂ ਨੇ ਕਰਦੇ ਰਹਿਣਾ ਵਾ।
ਤੇ ਪੈਸੇ ਜਿਹੜੇ ਦਿੱਤੇ ਆ, ਮੰਮੀ ਦੇ ਹੁੰਦੇ ਦਿੱਤੇ ਡੈਡੀ ਨੇ?
ਮੰਮੀ ਸਾਹਮਣੇ ਦਿੱਤੇ ਹੈਗੇ, ਬੜਾ ਬੋਲਦੇ, ਮੈਂ ਕੋਈ ਗੱਲ ਨਹੀਂ, ਬੋਲੀ ਜਾਂਦੇ ਉਹਨਾਂ ਨੂੰ।
ਮੈਨੂੰ ਤੇ ਇੱਕ ਸਮਝ ਨਹੀਂ ਆਉਂਦੀ, ਜੇ ਦੱਸ ਕੇ ਜਾਈਏ ਤਾਂ ਵੀ ਮੰਮੀ ਰੌਲਾ ਪਾਉਣ ਲੱਗ ਪੈਂਦੇ ਆ, ਜੇ ਨਾ ਦੱਸ ਕੇ ਜਾਂਦੇ ਤੇ ਫੇਰ?
ਉਹੀ ਤੇ ਗੱਲ ਵਾ, ਕਰੀਏ ਤੇ ਕਰੀਏ ਕੀ?
ਉਹ ਤਾਂ ਡੈਡੀ ਨੂੰ ਕਹਿੰਦੇ ਰਹਿੰਦੇ ਆ, ਮੈਨੂੰ ਆਹ ਗੱਲ ਨਹੀਂ ਦੱਸਦੀ, ਮੈਨੂੰ ਉਹ ਨਹੀਂ ਦੱਸਦੀ। ਜੇ ਮੈਂ ਦੱਸਦਾ ਤੇ ਫੇਰ?
ਤੂੰ ਉਹਨਾਂ ਨੂੰ ਛੱਡ, ਚੱਲ ਆਪਾਂ ਸ਼ਹਿਰ ਚੱਲੀਏ। ਤੇ ਕੱਲ ਨੂੰ ਜਾਣਾ ਕਿ ਨਹੀਂ ਜਾਣਾ?
ਮੇਰਾ ਸੱਚੀ ਮੇਰਾ ਜਾਣ ਨੂੰ ਦਿਲ ਨਹੀਂ ਕਰਨ ਡਿਆ।
ਉਹ ਕੋਈ ਗੱਲ ਨਹੀਂ, ਤੂੰ ਰਹਿੰਦਾ ਜਿਹੜਾ ਮਾੜਾ ਮੋਟਾ ਕੰਮ ਕਰ ਲਾ ਤੇ ਮੈਂ ਖਲੋਣ ਲੱਗਾ, ਬਾਹਰ ਆ ਜਾ ਉੱਥੇ।
ਕੰਮ ਤਾਂ ਵੈਸੇ ਸਾਰਾ ਹੋ ਹੀ ਗਿਆ ਵਾ, ਮੈਂ ਤਿਆਰ ਹੀ ਮੈਂ ਵੀ ਤਿਆਰ ਹੀ ਹਾਂ, ਕੋਈ ਗੱਲ ਨਹੀਂ, ਇੱਦਾਂ ਚੱਲ ਜਾਂਦੇ ਆ।
ਮੈਂ ਤਾਂ ਤਿਆਰ ਹੀ, ਇੱਦਾਂ ਚੱਲ ਜਾਣਾ ਮੈਂ। ਚਲ ਆ ਚੱਲੀਏ ਫਿਰ।
ਚਲੋ।
ਵੇਖਾਂ ਇਹੋ ਕੰਮ ਤੇ ਲੱਭਦੇ ਆ ਵੀ ਕੱਪੜੇ ਪਾਈਏ ਤੇ ਰੋਜ਼ ਸ਼ਹਿਰ ਘੁੰਮਣ ਜਾਈਏ। ਉਦਾਂ ਦਾ ਇਹਨਾਂ ਦਾ ਪਿਓ ਆ, ਚੁੱਪ ਕਰਕੇ ਨੋਟ ਫੜਾ ਦਿੰਦਾ ਵਾ, ਉਹ ਤੁਰ ਪੈਂਦੇ ਸ਼ਹਿਰ ਨੂੰ। ਚੰਗਾ ਲੱਲੀ ਹੁਣ ਇਹਨਾਂ ਕੋਲ ਨੋਟ, ਸਾਰੇ ਉੱਥੇ ਨਾ ਖੁਰਦ ਬੁਰਦ ਕਰਕੇ ਫੇਰ ਹੀ ਘਰ ਆਉਣਗੇ, ਏਦਾਂ ਨਹੀਂ ਆਉਂਦੇ।
ਮਾਤਾ ਬਾਹਰ ਬੈਠੀ ਆ। ਮਾਤਾ, ਇਹ ਦੋਵੇਂ ਜਾਣੇ ਕਿੱਥੇ ਗਏ ਆ?
ਵੀ ਜਾਣਾ ਕਿੱਥੇ ਆ, ਜਦੋਂ ਘਰ ਦਾ ਬੇੜਾ ਗਰਕ ਹੋਣਾ ਹੋਵੇ ਨਾ, ਏਦਾਂ ਹੀ ਹੁੰਦਾ ਹੁੰਦਾ ਵਾ।
ਹਾਂ, ਕਿਉਂ, ਕੀ ਗੱਲ ਹੋਈ ਆ?
ਹੁਣਾ ਕੀ ਆ, ਆਂਦਾ ਵਾ ਵੀ ਕੱਲ ਨੂੰ ਸਹੁਰੇ ਜਾਣਾ ਵਾ ਤੇ ਘਰ ਦੀ ਨੂੰ ਨਵਾਂ ਸੂਟ ਲਿਆ ਕੇ ਦੇਣਾ ਤੇ ਨਵਾਂ ਪਾ ਕੇ ਜਾਣਾ ਵਾ।
ਆਹੋ।
ਤੇ ਮੈਂ ਕਿਹਾ ਵੀ ਪਹਿਲੇ ਜਿਹੜੇ ਪੁਰਾਣੇ ਹੋ ਗਏ ਆ, ਦੋ ਮਹੀਨੇ ਤੇ ਜੇ ਵਿਆਹ ਨੂੰ ਨਹੀਂ ਹੋਏ ਤੇ ਉਹ ਸੂਟ ਕੀ ਕਰਨੇ ਆ?
ਚੱਲ ਕੋਈ ਗੱਲ ਨਹੀਂ, ਆਪੇ ਲੈ ਕੇ ਆ ਜਾਂਦੇ ਆ, ਤੂੰ ਕਾਹਲੀ ਗਰਮ ਰਹਿਨੀ ਆਂ?
ਵੇਖ ਲਵਲੀ, ਗੱਲ ਏਦਾਂ ਵਾ, ਉਹ ਤੇ ਤੁਹਾਨੂੰ ਵੀ ਬਾਹਰ ਅੰਦਰ ਘੱਲਣਾ ਕਿ ਨਹੀਂ ਘੱਲਣਾ? ਹੁਣ ਪੰਜ ਹਜ਼ਾਰ ਦਿੱਤਾ ਈ।
ਉਹ ਬਾਹਰ ਦੀ ਮਾਤਾ ਮੈਂ ਗੱਲ ਕਰਨ ਆਇਆ ਵਾਂ ਤੇਰੇ ਨਾਲ।
ਹਾਂ।
ਮੈਂ ਗਿਆ ਸੀ ਚਾਚੇ ਘਰ ਤੇ ਉਹਦਾ ਯਾਰ ਵਾ ਮੁੰਡਾ, ਮੁੰਡੇ ਦਾ, ਤੇ ਉਹ ਚੱਲਿਆ ਵਾ ਬਾਹਰ ਇਟਲੀ।
ਅੱਛਾ। ਹਾਂ। ਅੱਛਾ।
ਅੱਠ ਲੱਖ 'ਚ ਗੱਲ ਹੋਈ ਆ।
ਠੀਕ ਆ।
ਤੇ ਉਹਨੂੰ ਮੈਂ ਪੁੱਛਿਆ, ਉਹਦਾ ਫੋਨ ਫਾਨ ਨੰਬਰ ਨੰਬਰ ਲੈਣ ਤਾ ਉਹਦਾ ਮੈਂ, ਤੇ ਤੁਸੀਂ ਵੇਖ ਲਓ ਸਲਾਹ ਕਰਕੇ ਜੇ ਘੱਲਣਾ ਵਾ ਤੇ।
ਲਵਲੀ, ਮੈਂ ਤੇ ਇੱਕੋ ਸਲਾਹ ਤੈਨੂੰ ਦਿੰਨੀ ਆ, ਚੁੱਪ ਕਰਕੇ ਤੇ ਨਿਕਲ ਜਾ। ਜੇ ਇਹ ਦੋਵੇਂ ਜੀ ਚਲ ਗਏ ਨਾ, ਫੇਰ ਕੰਮ ਖਰਾਬ ਹੀ ਖਰਾਬ ਹੀ ਆ।
ਉਹ ਮਾਤਾ, ਮੈਂ ਰਹਿਣਾ ਵੀ ਨੀ ਗਾ ਇੱਥੇ, ਰੋਜ਼ ਦਿਹਾੜੀ ਤੇ ਕਪੱਤ ਰਹਿੰਦਾ ਵਾ।
ਨਹੀਂ ਤੂੰ ਇੱਕ ਗੱਲ ਹੋਰ ਸੁਣ, ਆਂਦਾ ਵੀ ਪਹਿਲੇ ਸੂਟ ਜਿਹੜੇ ਉਹ ਨਹੀਂ ਪਾਉਣੇ, ਜਿਹੜਾ ਇਹਦੀ ਮਾਂ ਲਿਆਈ ਸੀ ਧੀ ਵਾਸਤੇ ਸੋਹਣਾ ਕਰਕੇ ਲਿਆਈ ਸੀ, ਉਹ ਸਵਾ ਲੈਂਦੀ, ਇਹੋ ਜਿਹੀ ਮੈਂ ਰੈਡੀਮੇਡ ਲੈਣੇ ਆ।
ਉਹ ਚੱਲ ਮਾਤਾ ਛੱਡ ਇਹਨਾਂ ਗੱਲਾਂ ਨੂੰ, ਉਹਨਾਂ ਦਾ ਨਵਾਂ ਨਵਾਂ ਵਿਆਹ ਹੋਇਆ, ਜੋ ਮਰਜ਼ੀ ਕਰਦੇ ਰਹਿਣਾ।
ਲੈ ਦੱਸ, ਇਹੋ ਗੱਲ ਕਰਕੇ ਤੇ ਨਾ।
ਉਹ ਪੰਜ ਹਜ਼ਾਰ ਹੀ ਐਵੇਂ ਲੈ ਹੀ ਗਏ ਆ ਮਾਤਾ ਪੰਜ ਹਜ਼ਾਰ, ਤੇ ਕਿਹੜੀ ਆਖਰ ਆ ਗਈ ਆ ਉੱਥੇ?
ਲੈ ਦੱਸ ਲਵਲੀ,
ਕਿੰਨੀ ਵਾਰੀ ਅੱਗੇ ਤੈਨੂੰ ਮੈਂ ਸਮਝਾਇਆ ਵੀ ਨਾ ਬੋਲਿਆ ਕਰ, ਨਾ ਬੋਲਿਆ ਕਰ।
ਵੇ ਬੋਲਣਾ ਕੀ ਆ, ਮੇਰੀ ਤਾਂ ਉਹਨਾਂ ਨੂੰ ਲੋੜ ਹੀ ਨੀ ਗੀ। ਜਦੋਂ ਪਿਓ ਆਪੇ ਪੈਸੇ ਫੜਾ ਦਿੰਦਾ ਵਾ ਤੇ ਮੈਨੂੰ ਪੁੱਛਣਾ ਨਾ, ਚੁੱਪ ਕਰਕੇ ਫੋਨ ਕਰ ਦੇ ਨਾ ਕੇ ਗਾਂਹ ਗਏ ਆ।
ਤੈਨੂੰ ਪਹਿਲਾਂ ਪੁੱਛਿਆ ਹੀ ਹੋਊਗਾ ਉਹਨਾਂ ਨੇ, ਦੋਵਾਂ ਜੀਆਂ ਚੋਂ ਇੱਕ ਨੇ ਨਹੀਂ ਪੁੱਛਿਆ ਤੈਨੂੰ?
ਪੁੱਛਿਆ ਮੈਨੂੰ ਉਹਨਾਂ ਨੇ। ਲਵਲੀ ਘਰ ਉੱਜੜਦਾ ਮੇਰੇ ਕੋ ਨਹੀਂ ਵੇਖਿਆ ਜਾਂਦਾ। ਉਹ ਆਈ ਉੱਤੋਂ ਉੱਤੋਂ ਪੁੱਛਣ, ਮੰਮੀ ਜੀ ਸ਼ਹਿਰ ਜਾਣਾ ਵਾ, ਨਿੱਕਾ ਮੋਟਾ ਸਮਾਨ ਮੁੱਕਾ ਵਾ, ਲੈ ਆਊਗੀ ਝੋਲਾ ਭਰ ਕੇ ਤੇ ਦੇ ਆਊਗੀ ਉੱਥੇ ਮਾਂ ਨੂੰ।
ਉਹ ਮਾਤਾ ਆਈ ਤੇ ਹੈ ਹੀ ਨਾ ਤੇਰੇ ਵੱਲ, ਹੋਰ ਦੱਸ ਕਿੱਦਾਂ ਪੁੱਛੀਦਾ ਵਾ?
ਆਹੋ ਆਈ ਸੀ। ਵੇ ਸਮਾਨ ਲੈਣ ਨਹੀਂ ਗਈ, ਕੱਲ ਨੂੰ ਪੇਕੇ ਉੱਜੜਨਾ ਵਾ, ਲੈ ਆਊਗੀ ਤੇ ਜਾ ਕੇ ਮਾਂ ਨੂੰ ਦੇ ਆਊਗੀ।
ਤੇ ਫਿਰ ਉਹਨਾਂ ਨੂੰ ਸਪੀਕਰ ਲਵਾ ਦੇ ਆ, ਤੇ ਫਿਰ ਉਹ ਚ ਲੌਸਮੈਂਟ ਕਰ ਦਿਆ ਕਰਨਗੇ ਵੀ ਅਸੀਂ ਸ਼ਹਿਰ ਨੂੰ ਚੱਲੇ ਆ।
ਹਾਂ ਲਵਾ ਦੇ ਸਪੀਕਰ। ਉਹ ਚੰਗਾ ਵੇ ਤੂੰ ਕਿਹੜੀ ਮੇਰੀ ਗੱਲ ਸੁਣਨੀ ਆ, ਤੂੰ ਵੀ ਸਿਰ ਦੇ ਵਾਲਾਂ ਨੂੰ ਪੈਣਾ ਵਾ, ਆ ਜਾ ਕੇ ਤੇਰੇ ਨਾਲ ਹੀ ਗੱਲ ਕਰਨੀ ਹੁੰਦੀ, ਹੋਰ ਕਿਹਦੇ ਨਾਲ ਕਰਾਂ।
ਤੇ ਜਿਹੜੀ ਮੈਂ ਕੀਤੀ ਆ ਉਹ ਤੇ ਗੌਰ ਕਰੋ। ਮੈਂ ਜਾਣਾ ਵਾ ਬਾਹਰ, ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਪੈਸੇ ਕਿੱਥੋਂ ਲਾਉਣੇ ਆ ਕਿੱਥੋਂ ਨਹੀਂ।
ਕੋਈ ਗੱਲ ਨੀ,
ਤੁਸੀਂ
ਉਹ ਕੋਈ ਗੱਲ ਨੀ ਘਲਾ ਦਾਂਗੇ, ਪਿਓ ਤੇਰੇ ਨਾਲ ਕਰਦੀ ਆ ਸਲਾਹ।
ਜਿੰਨਾ ਮਰਜ਼ੀ ਕਰੋ, ਨਹੀਂ ਤੇ ਉਹ ਮੁੰਡੇ ਨੇ ਪੈਸੇ ਤਾਰ ਦੇਣੇ ਆ ਕੱਲ ਪਰਸੋਂ ਤੱਕ। ਉਹ ਆਂਦਾ ਵੇਖ ਲੈ ਜੇ ਤੇ ਤਾਰਨੇ ਆ ਤੇ।
ਕੋਈ ਗੱਲ ਨੀ ਕਰ ਲੈਨੇ ਆ ਤੇ ਚੱਲ ਜਾਓ ਇਕੱਠੇ।
ਆਹੋ ਕਰਕੇ ਤੇ ਮੈਨੂੰ ਦੱਸਿਓ ਫਿਰ।
ਕੋਈ ਨੀ ਦੱਸ ਦੂੰਗੀ।
ਹੋਰ ਹੀ ਗੱਲਾਂ ਲੈ ਕੇ ਤੇ ਬਹਿ ਜਾਂਦੇ।
ਇਹੋ ਹੀ ਕੰਮ ਕਰਦੇ ਆ, ਇਹਦਾ ਬਣਾਉਂਦੇ ਬਾਹਰ ਦਾ, ਨਾਲੇ ਪਿੰਡ ਦਾ ਮੁੰਡਾ ਚੱਲਿਆ ਵਾ, ਦੋਵੇਂ ਜਾਣੇ ਸਾਥੋਂ ਸਾਥ ਚੱਲ ਜਾਣਗੇ। ਇਹਦਾ ਕੋਈ ਨੀ ਬਾਅਦ ਚ ਵੇਖੀ ਜਾਊਗੀ, ਇਹਨੇ ਕਿਹੜਾ ਜਾ ਕੇ ਉੱਥੇ ਬੜੇ ਨੋਟ ਸਾਨੂੰ ਘੱਲਣੇ ਆ। ਚੱਲ ਇਹ ਤਾਂ ਟਾਈਮ ਨਾਲ ਸੈੱਟ ਹੋਊਗਾ, ਜੇ ਇਹਦਾ ਵਿਆਹ ਕਰ ਲਿਆ ਨਾ, ਜਿੱਦਾਂ ਦੀ ਇਹ ਆ, ਦੂਜੀ ਕੀਤਾ ਤਾਂ ਤਾਂ ਹੀ ਨਹੀਂ ਆਉਣੀ, ਫੇਰ ਤੇ ਘਰ ਦਾ ਮੂੰਹ ਦੂਜੇ ਬੰਨੇ ਲੱਗਾ ਹੀ ਲੱਗਾ ਵਾ। ਇਹਦਾ ਫਾਹ ਵੱਢਣੀ ਆ।